ਅਜਿਹੇ ਲੋਕਾਂ ਦਾ ਸਮੂਹ ਅਕਾਲੀ ਦਲ ਹੈ। ਅਕਾਲੀ ਦਲ ਪੰਥ ਰੂਪ ਹੈ ਤੇ ਪੰਥ ਹੀ ਅਕਾਲੀ ਦਲ ਹੈ। ਜੋੜ ਕੇ ਆਪਣੇ ਪਾਤਸ਼ਾਹ ਦੀ ਨਿੱਘੀ ਗੋਦ ਵਿੱਚ ਬੈਠ ਕੇ ਪੰਥ ਦੀ ਅਗਵਾਈ ਸੁਹਿਰਦ ਹੱਥਾਂ ਵਿੱਚ ਦੇਣ ਲਈ ਯਤਨਸ਼ੀਲ ਹੋਏ ਹਨ। ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਉਸ ਇਲਾਹੀ ਹੁਕਮ ਹੁਕਮ ਤੋਂ ਬਾਅਦ ਦਰਜਾ ਬਦਰਜਾ, ਦਿਨ ਬਦਿਨ ਜੋ ਪਾਤਸ਼ਾਹ ਦੇ ਹੁਕਮ ਅਨੁਸਾਰ ਪੰਥ ਦੀ ਪੁਨਰ ਸੁਰਜੀਤੀ ਲਈ ਇਹ ਲੜੀ ਆਰੰਭ ਹੋਈ ਸੀ, ਉਸ ਨੂੰ ਸੁਚਾਰੂ ਰੂਪ ਦੇ ਵਿੱਚ ਸਮੁੱਚੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਵਿੱਚ ਤੁਸਾਂ ਸਭਨਾਂ ਨੇ ਸਹਿਯੋਗ ਦਿੱਤਾ ਹੈ। ਸਮੁੱਚਾ ਸਿੱਖ ਪੰਥ ਜਿੱਥੇ ਇਸ ਕਾਰਜ ਨੂੰ ਵਿਧੀਵਤ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਦੀ ਭੈ ਭਾਵਨੀ ਵਿੱਚ ਰਹਿ ਕੇ ਗੁਰਮਤਿ ਮਰਯਾਦਾ ਅਨੁਸਾਰ ਸਮੁੱਚੀ ਪ੍ਰਕਿਰਿਆ ਸੰਪੰਨ ਕੀਤੀ ਹੈ, ਇੱਕ ਇਤਿਹਾਸ ਸਿਰਜਿਆ, ਇੱਕ ਮਿਸਾਲ ਕਾਇਮ ਕੀਤੀ ਹੈ, ਇਸ ਦੇ ਲਈ ਸਮੁੱਚਾ ਸਿੱਖ ਜਗਤ ਵਧਾਈ ਦਾ ਪਾਤਰ ਹੈ ਔਰ ਸਮੁੱਚੀ ਭਰਤੀ ਕਮੇਟੀ ਇਸ ਕਾਰਜ ਲਈ ਸਮੂਹ ਡੈਲੀਗੇਟ ਸਾਹਿਬਾਨ ਦੇ ਕੋਟਾਨ ਕੋਟ ਸ਼ੁਕਰਾਨਾ ਵੀ ਕਰਦੀ ਹੈ। ਖਾਲਸਾ ਜੀ, ਅਜਿਹੇ ਪਲ ਕੌਮਾਂ ਲਈ ਇਤਿਹਾਸਕ ਹੋ ਨਿਬੜਦੇ ਨੇ ਜਦੋਂ ਕੌਮ ਦੇ ਚਿੰਤਕ ਆਪਣੇ ਗੁਰੂ ਦੀ ਗੋਦ ਵਿੱਚ ਬੈਠ ਕੇ ਸਿਰ ਨਾਲ ਸਿਰ ਜੋੜ ਕੇ ਕੌਮ ਦੀ ਤਰਾਸਦੀ ਦੀਆਂ ਗੱਲਾਂ ਕਰਨ, ਕੌਮ ਦੇ ਰਾਹ ਦਸੇਰੇ ਦੀਆਂ ਗੱਲਾਂ ਕਰਨ, ਆਪਣੇ ਪੁਰਖਿਆਂ ਨੂੰ ਯਾਦ ਕਰਨ ਅਤੇ ਆਪਣੇ ਇਤਿਹਾਸ ਤੋਂ ਸੇਧਾਂ ਲੈ ਕੇ ਨਵੀਂ ਪਿਰਤ ਪਾਉਣ ਦਾ ਯਤਨ ਕਰਨ। ਜਦੋਂ ਕੌਮ ਇਤਿਹਾਸਕ ਪੱਖਾਂ ਤੋਂ ਅੱਜ ਦਾ ਜੋ ਦਿਹਾੜਾ, ਅੱਜ ਦਾ ਸਾਲ, ਇਹ ਜਿੱਥੇ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਸ ਸਾਲ ਦੌਰਾਨ ਮਨੁੱਖੀ ਹੱਕਾਂ ਦੇ ਰਖਵਾਲੇ ਜਿੱਥੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਮਹਾਨ ਗੁਰਸਿੱਖਾਂ ਦਾ ਅਸੀਂ ਤਿੰਨ ਸੌ ਸਾਲਾ ਮਨਾਉਣ ਜਾ ਰਹੇ ਹਾਂ। ਉਹ ਇਤਿਹਾਸਕ ਸਾਲ ਸਾਢੇ ਤਿੰਨ ਸੌ ਸਾਲ ਦਿਹਾੜਾ ਮਨਾਉਣ ਜਾ ਰਹੇ ਹਾਂ। ਉਹ ਇਤਿਹਾਸਕ ਸਾਲ ਜਿਹਦੇ ਵਿੱਚ ਕੌਮ ਦੇ ਅਗਵਾਈ ਕਰਨ ਵਾਲੀ ਪੰਥਕ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵੀ ਹੋ ਰਹੀ ਹੈ। ਖਾਲਸਾ ਜੀ, ਗੁਰੂ ਦੇ ਭਾਣੇ ਦੇ ਵਿੱਚ ਰਹਿ ਕੇ ਜੀਵਨ ਜਿਉਣ ਵਾਲਾ, ਨਿਰਧਨ ਤੇ ਮਜਲੂਮਾਂ ਦੀ ਰਾਖੀ ਕਰਨ ਵਾਲਾ ਤੇ ਲੋੜ ਪੈਣ ਤੇ ਕੌਮ ਲਈ ਆਪਾ ਵਾਰਨ ਵਾਲੇ ਨੂੰ ਅਕਾਲ ਦਾ ਪੁਜਾਰੀ ਕਿਹਾ ਜਾ ਸਕਦਾ ਹੈ। ਅਕਾਲ ਦਾ ਪੁਜਾਰੀ ਹੀ ਅਕਾਲੀ ਹੈ। ਅਜਿਹੇ ਲੋਕਾਂ ਦਾ ਸਮੂਹ ਅਕਾਲੀ ਦਲ ਹੈ। ਅਕਾਲੀ ਦਲ ਪੰਥ ਰੂਪ ਹੈ ਤੇ ਪੰਥ ਹੀ ਅਕਾਲੀ ਦਲ ਹੈ। ਅੱਜ ਇਹਨਾਂ ਸਿਧਾਂਤਾਂ ਨੂੰ, ਇਹਨਾਂ ਸਤਰਾਂ ਨੂੰ, ਇਹਨਾਂ ਤੇ ਜਿੱਥੇ ਦ੍ਰਿੜ ਪਹਿਰਾ ਦੇਣ ਦੀ ਲੋੜ ਹੈ।